ਆਹ ਫਿਰਦੇ ਨੇ ਮੁੰਡੇ, ਦੇਖੋ ਪਿੰਡ ਦੇ, ਪਤੰਗ ਚੜਾ ਰਹੇ ਨੇ ਉਰੇ। ਇਹਨਾਂ ਨੇ ਦੁਖੀ ਕਰਿਆ ਪਿਆ। ਲਾਈਵ ਹੋ ਗਏ ਹੁਣ, ਕਾਹਦੀ ਅਰਥ। ਹਾਂ ਬਈ, ਪੜ੍ਹਦੇ ਨਹੀਂ ਹੈਗੇ ਤੁਸੀਂ? ਹਾਂ, ਕਿਹਦਾ ਮੁੰਡਾ? ਅੱਛਾ, ਚਿੱਟੇ ਦਾ ਨਹੀਂ ਹੈਗਾ। ਹਾਂ ਬਈ, ਪੜ੍ਹਦਾ ਨਹੀਂ ਹੈਗਾ ਤੂੰ? ਹੋ, ਪਤੰਗ ਚੜਾਈ ਨਾ। ਲਾਈਵ ਆ, ਲਾਈਵ ਆ। ਉਹ ਫਿਰਦਾ ਇੱਕ ਦੇਖ ਨਮੂਨਾ।
ਉਧਰ ਛੱਡ, ਮੈਂ ਇਹਨਾਂ ਦੇ ਪਾਸ ਉਰੇ ਹੈ ਹੀ ਨਹੀਂ। ਅੰਦਰ ਵੜਦੇ ਨੇ ਬਾਹਰ ਖੋਲਦੇ।
ਹਾਂ ਬਈ।
ਮੈਂ ਲੈ ਕੇ ਆਇਆ ਆਪਣੇ ਤੋਂ।
ਅੱਛਾ, ਚੱਕ ਦੇ ਵੱਡੇ, ਚੱਕ ਦੇ। ਲਾਈਵ ਆ YouTube ਤੋਂ।
ਕੋਈ ਨਹੀਂ, ਕੋਈ ਨਹੀਂ।
ਚੜਾ ਦੇ, ਚੜਾ ਦੇ, ਕੋਈ ਗੱਲ ਨੀ, ਪੜ੍ਹ ਹੋਣਾ, ਪੜ੍ਹੇ ਹੋਣਾ।
ਕੋਈ ਨਾ, ਪੜ੍ਹ ਲਾਂਗੇ ਫਿਰ।
ਦੱਸਦਾ ਤੇਰੇ ਡੈਡੀ ਨੂੰ ਮੈਂ। ਇਹ ਕਿਹੜਾ ਡਰਦੇ ਨੇ ਪਰ।
ਪਤੰਗਾਂ ਵਾਲਿਆਂ ਨੇ ਦੁਖੀ ਕਰੇ ਪਏ ਨੇ। ਜਵਾਕ ਆਈ ਜਾਂਦੇ ਨੇ, ਕਣਕ ਮਿੱਧੀ ਜਾਂਦੇ ਨੇ। ਆਹ ਬੰਦੇ ਖੜ੍ਹੇ ਨੇ ਸਵੇਰ, ਸਖਤ ਡਿਊਟੀ ਲੱਗੀ ਵੀ ਹੈ।
ਬਾਈ, ਆਹ ਦੇਖ, ਅਸੀਂ ਨਾ 1000 ਰੁਪਏ ਦੀ ਡੋਰ ਖਰਾਬ ਕਰਤੀ ਅੱਜ।
ਯਾਰ।
1000 ਰੁਪਏ ਦੀ।
ਇਕੱਠੀ ਕਰਕੇ ਰੱਖ ਲਈ।
ਹਾਂ, ਇਕੱਠੀ ਕਰ ਕਰ ਵਿੱਚ ਨਹੀਂ ਸੁੱਟਦੇ ਅਸੀਂ।
ਹਾਂ।
ਗੋਲ ਕਲੋਨੀ ਬਣਾ ਕੇ ਉਰੇ ਮਾਰਦੇ ਫਿਰ।
ਹਾਂ ਬਈ, ਦੁਖੀ ਕਰੇ ਵੇ ਪਤੰਗ ਵਾਲਿਆਂ ਨੇ।
ਬਹੁਤ ਦੁਖੀ ਆ ਜੀ।
ਅੱਛਾ, ਸਵੇਰ ਦੇ ਖੜ੍ਹੇ ਹੋ ਤੁਸੀਂ ਮੈਨੂੰ ਲੱਗਦਾ ਉਰੇ, ਹੈ ਨਾ?
ਸਵੇਰ ਦੀ ਚਾਹ ਪਾਣੀ ਉਰੀ ਆ ਰਿਹਾ ਵੀਰੇ।
ਚਾਹ ਪਾਣੀ ਉਰੀ ਚੱਲ ਰਿਹਾ?
ਇੱਥੇ ਹੀ ਚੱਲ ਰਿਹਾ ਬਾਈ ਸਾਰਾ ਕੁਝ।
ਅੱਛਾ। ਜੱਬੇ, ਤੂੰ ਕੀ ਕਹਿਣਾ ਚਾਹੁੰਦਾ?
3 ਕਿੱਲੇ ਕਣਕ ਦੇ ਖਰਾਬ ਕਰਤੇ। ਉਹ ਇੱਕ ਉਹ ਫਿਰਦਾ ਜਵਾਕ, ਉਹ ਦੇਖ।
ਇੱਕ ਉਹ ਫਿਰਦਾ ਹੈ।
ਹਾਂ ਬਾਈ, ਨਹੀਂ ਲਾਈਨਾਂ ਪਾਈਆਂ ਵੀ ਹੁੰਦੀਆਂ ਜੀ, ਨਾ ਖੜ੍ਹਦੇ, ਦੇਖ ਲਾ ਹੁਣ, ਸਲਾਮ।
ਸਹੀ ਗੱਲ ਆ, ਬਹੁਤ ਦੁਖੀ ਕਰੇ ਵੇ ਪਤੰਗ ਵਾਲਿਆਂ ਨੇ ਸਵੇਰ ਤੋਂ ਹੀ।
ਆਹ ਡੋਰ ਦਿਖਾ ਚਾਈਨਾ ਵਾਲੀ, ਕਹੀ ਜਾਂਦੇ ਨੇ ਚਾਈਨਾ ਦੀ ਡੋਰ ਨਹੀਂ ਦੇਖੀ।
ਆਹ ਦੇਖੋ।
ਦੇਖ ਲੈ, ਕਹੀ ਜਾਂਦੇ ਨੇ ਚਾਈਨਾ ਦੀ ਡੋਰ ਨਹੀਂ ਵਿਕਦੀ। ਆਹ ਦੇਖੋ, ਡੋਰਾਂ ਸਾਰੀਆਂ ਚਾਈਨਾ ਦੀਆਂ ਨੇ, ਦੇਖ ਕੇ ਲੈ।
ਇਹ ਵੱਢਣਗੇ ਹੀ ਬੰਦੇ ਨੂੰ, ਹੋਰ ਕੀ ਕਰਨਾ, ਛੱਡਣਗੇ।
ਸਾਰੀਆਂ ਡੋਰਾਂ ਚਾਈਨਾ ਦੀਆਂ ਨੇ ਇਹ।
ਇਹ ਸਰਕਾਰਾਂ ਦਾ ਹੱਕ ਆ ਬਾਈ।
ਦੇਖੋ ਜੀ, ਉਹ ਦੇਖੋ, ਸ਼ਰੇਆਮ ਹੀ ਚੱਲ ਰਿਹਾ ਜੀ ਕੰਮ।
ਓਏ, ਬਾਹਰ ਨਿਕਲ ਬਾਹਰ। ਹਾਂ, ਤੂੰ ਹੀ ਮੱਧੀ ਜਾਂਦਾ ਕਣਕ, ਹੋਰ ਕੌਣ ਮੱਧੂ? ਇਹੀ ਮੱਧੀ ਜਾਂਦਾ, ਉਹ ਕੱਦਾ ਮੱਧਾਈ ਜਾਂਦਾ ਇਹਦਾ ਇਹਨੂੰ।
ਚਾਈਨਾ ਡੋਰ, ਚਾਈਨਾ ਡੋਰ।
ਐਡਾ ਪੈਰ ਆ ਇਹਦਾ ਹਾਥੀ ਵਰਗਾ।
ਸਾਰੇ ਡੋਰ ਚਾਈਨਾ ਦੀਆਂ ਨੇ, ਦੇਖੀ।
ਚਾਈਨਾ ਦੇ ਸਾਰੀ ਚੋਰ ਚ।
ਪਲਾਸਟਿਕ, ਸਾਰੀ ਪਲਾਸਟਿਕ ਦੀ ਡੋਰਾਂ ਦੇ। ਲੈ, ਜਿਹੜੀ ਮਰਜ਼ੀ ਚੱਕ ਲਾ।
ਲੈ, ਕਰਤੀਆਂ ਬੰਦ, ਇਹ ਕਿੱਥੇ ਹੁੰਦੀਆਂ ਨੇ ਬੰਦ?
ਇੱਥੇ ਬੰਦ ਹੁੰਦੀਆਂ ਨੇ।
ਉਹ ਪੇਚਾ ਲਾਊਗਾ ਉਹਨਾਂ ਨਾਲ, ਉਹ ਦੇਖ।
ਜਿੰਨੇ ਵੀ ਉੱਪਰ ਚੜ੍ਹ ਰਹੇ ਨੇ, ਸਾਰੇ ਚਾਈਨਾ ਵਾਲੇ ਚੜ੍ਹ ਰਹੇ ਨੇ।
ਉਹਨੇ ਜਾਨੂੰ ਵੜ ਦੇਣਾ, ਦੇਖਣਾ ਨਹੀਂ ਥੱਲੇ, ਉਹ ਦੇਖ ਲੈ।
ਉਹ ਅੱਤਵਾਦੀ। ਲੈ ਵੀ ਅੱਤਵਾਦੀ ਨੂੰ ਵੀ ਜੇ ਪਤੰਗ ਉਡਾਈ ਫਿਰਦਾ ਪਤੰਗ ਉਹ।
ਉਹ ਉੱਪਰ।
ਅੱਛਾ, ਉਹ ਚੱਕ।
ਇਹ।
ਵੱਢੂਗਾ ਉਹ ਪਤੰਗ ਉਹ, ਤੈਨੂੰ ਇੰਨਾ ਦੱਸ ਦੇਣਾ ਮੈਂ।
ਠੀਕ ਤਾਂ ਸੀ।
ਲਪੇਟਦਾ।
ਨਾ, ਹਲੇ ਨਹੀਂ।
ਖਿੱਚ ਲਾਉਣਗੇ ਉਹ। ਉਹ ਦੇਖ, ਉਹ ਵੱਢਿਆ ਜਾਊ ਉਹਨਾਂ ਦਾ ਪਰ।
ਆਹ ਮੁੰਡਾ ਸਵੇਰ ਦਾ ਹੀ ਪਤੰਗ ਇਕੱਠਾ ਕਰ ਰਿਹਾ ਕਣਕ 'ਚ, ਜਿਵੇਂ ਪੈਰ ਪੂਰ ਵੱਢਿਆ ਜਾ ਸਕਦਾ, ਰੇਹ ਪਾਉਂਦੇ ਹੁਣ।
ਉਹ ਦੇਖੋ, ਉਹ ਦੇਖੋ।
ਉਹ ਵੱਢਤਾ।
ਆਏਂ ਵੀ ਹੋ ਜਾਂਦਾ, ਉਹ ਵੱਢਿਆ ਗਿਆ।
ਵੱਢਦਾ ਪਿਓ ਪਾਟੇ ਨਾਲੇ ਵੱਢਿਆ ਗਿਆ ਇਹਦਾ।
ਉਹ ਲਵੇ ਜੀ ਕਰ ਗਿਆ ਪਰਾਂ ਤੁਹਾਡੇ ਘਰਾਂ ਕੋਲ।
ਹੈਂ?
ਉਹ ਅੰਦਰ ਹੀ ਕਰ ਗਿਆ।
ਲੈ ਵੀ।
ਕਰਦੇ ਨੂੰ ਕੁੱਟਣੀਆਂ, ਕਰਦੇ ਨੂੰ ਕੋਈ ਮੇਰੇ ਕੋਲ ਹੀ ਅੱਜ।
ਹੱਥ ਤੋਂ ਛੱਡ ਦੇ।
ਇਹ ਚੜਾ ਲਾ ਓਏ।
ਉਹ ਦੇਖ ਕੀ ਕਰਨ ਲੱਗਿਆ ਵੇ ਇਹ।
ਉਹ ਆ ਗਿਆ ਇੱਕ ਓਏ।
ਹਾਂ।
ਦੇਖ ਕਿੰਨੀ ਕੁ ਡੋਰ ਹੈ ਨਾ।
ਨਹੀਂ, ਬਹੁਤ ਘੱਟ ਆ।
ਅੱਛਾ।
ਪਤਾ ਲੱਗ ਗਿਆ ਤੈਨੂੰ, ਸਾਨੂੰ ਤਾਂ ਡੋਰ ਹੀ ਦਿਖਦੀ
ਤਾਂ ਦਿਖਦੀ ਨਹੀਂ, ਸਾਡੇ ਮੋਢਿਆਂ ਪਰ ਨੂੰ ਲੰਘ ਜਾਂਦੀ ਆ।
ਉਹ ਤਾਂ ਘੱਟ ਆ ਤੇਰਾ ਇਹਦਾ ਗਾਣਾ।
ਆਹ ਆ ਗਿਆ ਇੱਕ।
ਤੇ
ਆਹ ਦੇਖ ਆਉਂਦਾ। ਤੂੰ ਕਿਹਦਾ ਮੁੰਡਾ ਓਏ?
ਓਏ ਭੈਣ ਤੋਂ ਨਹੀਂ ਮਿਲਦਾ।
ਹਾਂ ਓਏ, ਆਪਦੇ ਪਿੰਡ, ਸਾਡੇ ਪਿੰਡ ਦਾ ਤੂੰ।
ਨਾ ਵੀਰੇ, ਗਵਾਂਢੀ ਪਿੰਡ ਦਾ ਮੈਂ।
ਹੈਂ?
ਗਵਾਂਢੀ ਦਾ।
ਚੱਕ ਲਓ ਫਿਰ ਇਹਨੂੰ ਤਾਂ।
ਚੱਕ ਲਓ, ਚੱਕ ਲਓ।
ਹੈਂ?
ਚੱਕ ਲਓ, ਚੱਕ ਲਓ ਯਾਰ, ਆਪਣਾ ਨਾਂ ਲੈ ਕੇ।
ਪਤੰਗਬਾਜ਼ੀ ਹੋ ਰਹੀ ਆ।
ਹਾਂ, ਚੱਲ ਚੱਕ ਲੈ, ਵੜ ਦਾਂਗੇ।
ਆ ਪਤੰਗੀ ਦਊ ਦੋ।
ਇਹਨੂੰ ਵੀ ਦੇ।
ਇਹ ਕਹਿੰਦਾ ਬਾਈ, ਕਹਿੰਦਾ ਸਾਨੂੰ, ਕਹਿੰਦਾ ਮੈਂ ਕਹਿੰਦਾ ਰੋਟੀ ਖਾ ਕੇ ਆਉਣੀ ਆ, ਮੈਂ ਜਾਨਾ ਕਿ ਡੰਡਾ ਤੇ ਚਲਾ ਰੋਟੀ ਦਾ।
ਨਹੀਂ, ਨਹੀਂ, ਬੁੰਗਲੇ ਨਾਲ।
ਖਿਲਾਤੀ ਮੈਂ ਉਰੀ।
ਖਿਲਾਤੀ?
ਹਾਂ। ਰੋਟੀ ਖਿਲਾਤੀ ਕੋਲ ਦੋ ਗਲਾਸ।
ਆਹ ਦੇਖ ਲੈ ਬਾਈ, ਇੰਨੇ ਬੰਦੇ ਦਿਹਾੜੀ ਤੇ ਰੱਖੇ ਹੋਏ ਨੇ ਪਤੰਗ ਚੱਕਣ ਨੂੰ ਸਾਡੇ।
ਸਹੀ ਗੱਲ ਆ, ਦੇਖ ਲੈ।
ਦੋ ਗਲਾਸ ਚਾਹ ਦੇ ਪਿਲਾ ਤੇ ਮੁੰਡੇ ਨੂੰ।
ਬਸ ਠੀਕ ਆ।
ਸਪੈਸ਼ਲ ਦੇਖ ਲੈ
ਪੁੱਛਣਾ ਕੌਣ ਆ ਇਹਨੂੰ? ਕੋਈ ਸਵੇਰ ਦਾ ਕੋਈ ਪੁੱਛੇ ਨਹੀਂ ਆ।
ਇਹਨੂੰ?
ਹਾਂ ਬਾਈ ਨੂੰ।
ਇਹ ਮੁੰਡਾ ਬਹੁਤ ਸਾਊ ਆ ਲੱਗਦਾ।
ਸਵੇਰ ਦਾ ਦੇਖ ਲੈ 500 ਰੁਪਏ ਦੇ ਰਿਹਾ ਪਤੰਗ ਚੱਕਣ ਵਾਸਤੇ ਇਹਨਾਂ ਨੂੰ।
ਅੱਤਵਾਦੀ ਨੂੰ ਕਹਿੰਦੇ ਪਿੱਛੇ ਪਤੰਗ ਆ ਗਏ, ਉਲਝੀ ਜਾਣਾ ਉਹਨੇ।
ਉਹ ਪਤੰਗ ਆ ਗਿਆ ਪਿੱਛੇ। ਉਹ ਅੱਤਵਾਦੀ। ਆ ਪਤੰਗ।
ਉਹ ਫਸ ਗਿਆ।
ਉਹ ਲਮਕ ਰਿਹਾ ਤੂੰ ਤਾਂ ਨਾਲ ਉਹਦੇ।
ਕਿੱਥੇ? ਉਹ ਦੂੰਦਾ। ਦੇਸਾ ਦੇਖ ਲਓ ਭੈਣ, ਦੇਸਾ ਦਾ ਬੁਲਾ ਦੋ ਨਹੀਂ ਉਹ ਬੋਲੀ ਗਿਆ। ਹੋ ਗਿਆ।
ਆਹ ਕਣਕ ਦਾ।
ਦੇਖੀ।
ਇੱਧਰ ਤਾਂ ਨਹੀਂ ਗਿਰੇ ਪਤੰਗ ਵੱਧਾ, ਇੱਧਰ ਹੀ ਗਿਰੇ ਹੋਣੇ ਨਾ।
ਨਾ, ਇੱਧਰ ਹੀ ਗਿਰੇ ਨੇ।
ਇਹਦੇ ਵਿੱਚ ਹੀ ਗਿਰੇ ਨੇ ਨਾ।
ਆਪਣੀ ਕਣਕ 'ਚ।
ਹਾਂ ਮੈਂ।
ਹਾਂਜੀ।
ਮਹਾ 1% ਨਾ ਡੋਰ ਤਾਗੇ ਵਾਲੀ ਹੈ ਜੇ ਦੇਖ ਲਾ। ਆਹ ਡੋਰ ਪਾਸਾ ਬਰੀਕ ਆ ਦੇ। ਸਾਰੀਆਂ ਦੂਈਆਂ ਨੇ।
ਹਾਂ।
2025 ਦਾ।
ਦੂਈ ਹੈ ਡੋਰ।
ਹਾਂਜੀ, ਅੱਖ ਤੌਰ ਤੇ ਚਾਈਨਾ ਡੋਰ ਜੀ, ਚਾਈਨਾ।
ਜੇ ਨਾ ਸਵੇਰ ਦੇ ਕੱਢਦੇ ਤੇ ਸਾਰੀ ਮਦਦ ਕਣਕ।
ਮੈਂ ਤਾਂ ਆਪਣੇ ਲਵੇ ਲਾਉਣੇ ਪਿੰਡਾਂ 'ਚ, ਆਪਣੇ ਲਵੇ ਲਾਉਣੇ ਪਿੰਡਾਂ 'ਚ ਤਾਂ ਡੋਰਾਂ ਵੇਚਣੇ ਨਲੀਮੇ ਕਰਦਾ ਦੀ ਕਰਨ ਕਹਿੰਦਾ ਸ਼ਾਮ ਨੂੰ।
ਜਦੋਂ ਯਾਰ ਕੀ ਫਿਰ? ਆਹ ਦੇਖੋ।
ਉਹ ਕੰਮ ਨਹੀਂ ਕਰਨਾ ਜਾਂਦੇ ਆਪੇ।
ਨਹੀਂ, ਪੇਚਾ ਹੀ ਲਾਉਂਦਾ।
ਭਾਂ ਤੋਂ ਪਤੰਗ ਆਪਣੇ ਫੜਦਾ ਆਪੇ ਭੇਜਦਾ ਹੋਵੇ। ਉਹ ਸੋਨੀ ਇਕੱਠਾ ਉਹ ਸੋਨੀ ਇਕੱਠਾ ਕਰ ਰਿਹਾ, ਉਹ ਸੋਨੀ।
ਆਹ ਆ ਗਿਆ ਉੱਪਰ ਇੱਕ।
ਦੂਰ ਆ, ਆਪਣੀ ਰੇਂਜੋਂ ਬਾਹਰ ਆ।
ਖਿੱਚ ਲਿਆ ਕਰੋ ਇੱਕ ਨੇ ਲਵੇ ਹੀ, ਫਿਰ ਕਣਕ ਵਧੀ ਜਾਂਦੀ ਹੈ। ਨਹੀਂ ਲੈ, ਪਤੰਗ ਤੇ ਪਤੰਗ ਆਉਂਦਾ। ਤੁਸੀਂ ਮਾਲ ਸਪਲਾਈ ਕਰੀ ਜਾਂਦੇ ਆ ਪਿੰਡ 'ਚ, ਉਹ ਫਿਰ ਆ ਜਾਂਦੇ ਇੱਥੇ।
ਹਾਂ, ਮੰਨਦੇ ਤਾਂ ਹੈ ਨਹੀਂ, ਤਾਂ ਪੈਸੇ ਲੈ ਕੇ 150।
ਦੋ ਨਾ ਕਿਸੇ ਨੂੰ।
ਭਾਵੇਂ ਹੁਣ ਦੇ ਦਿੰਦੇ ਚਾਹੇ 1000 ਰੁਪਏ।
1000 ਤੋਂ ਵੱਧ।
ਮਿੰਟ 'ਚ।
ਉਹ ਗਿਆ, ਕਿਹੜਾ ਕਿਹੜਾ ਉਹ? ਇਹਦਾ ਕਿੱਥੇ ਹੱਥ ਆ ਜੂ ਇਹ?
ਤੂੰ ਕਦ ਦਾ ਖੜਾ ਬਾਈ ਇੱਥੇ?
ਮੈਂ ਵੀਰੇ ਸਵੇਰ ਦਾ ਆਇਆ ਮੈਂ।
ਸਵੇਰ ਦਾ ਹੀ ਡਿਊਟੀ ਲਾ ਰਿਹਾ ਹੈ?
ਹਾਂ, ਸਵੇਰੇ ਡਿਊਟੀ ਲਾ ਰਿਹਾ ਵੀਰੇ।
ਠੀਕ ਆ, ਹੁਣ ਵੜਨ ਤਾਂ ਦਿੱਤਾ ਕੋਈ ਜਵਾਕ?
ਨਾ ਵੀਰੇ।
ਵਧੀਆ ਗੱਲ ਹੈ।
ਆਹ ਡੰਡਾ ਲਵੇ ਰੱਖਿਆ ਸਾਡੇ।
ਅੱਛਾ, ਠੀਕ ਆ, ਠੀਕ ਆ। ਹਾਂ, ਠੀਕ ਆ।
ਨਹੀਂ ਵੜਨਾ।
ਉਹ ਵੀ ਨਾ ਕੋਈ ਗੱਡੀ ਗੁੱਡੀ ਥੱਲੇ ਆ ਜੇ, ਪਹਿਲਾਂ ਆ ਗਿਆ ਤਾਂ ਉਹ ਦੇਖ ਲੈ ਬਚ ਗਿਆ।
ਉਹ ਵੀਰੇ ਜ਼ਿੰਮੇਵਾਰੀ ਉਹ ਉਹਨਾਂ ਦੀ, ਉੱਧਰ ਦੇਖਣਾ ਉਹਨਾਂ ਦਾ ਆਪ। ਉਹ ਪਤੰਗ ਆ ਗਿਆ।
ਇਹ ਕਿਹੜਾ ਅੱਜ ਦੇ ਚੜ੍ਹਨਾ, ਕੱਲ੍ਹ ਨੂੰ ਫੇਰ ਉਹ ਚੜ੍ਹਨਗੇ।
ਹਾਂ, ਚੜ੍ਹਦੇ ਆ।
ਜਾਂ ਤਾਂ ਅੱਜ ਖਤਮ ਕਰ ਦੇਣਾ ਵੀ ਅੱਜ ਅੱਜ ਚੜਾਉਣੇ ਆ ਬਸ।
ਅੱਜ ਅੱਜ ਕੋਈ ਨਹੀਂ ਹਟਦਾ ਆਪਣੇ ਪਿੰਡ ਚ ਤੈਨੂੰ ਬਾਈ। ਭੈਣ ਚੋਦ ਦੇ ਕੱਲ੍ਹ ਨੂੰ।
ਉਹੀ ਤਾਂ ਗੱਲ ਹੈ, ਬਸੰਤ ਪੰਚਮੀ ਲੰਘ ਗਈ, ਬਾਅਦ ਚ ਵੜੀ ਜਾਣਗੇ। ਉਹ ਇੱਕ ਡੰਡਾ ਬੰਨ੍ਹ ਕੇ ਛੱਡੂ, ਦੇਖ ਲਾ।
ਫਿਰ ਜਿਹੜਾ ਪੇਚਾ ਪਿਆ ਕੋਈ ਛੱਡ ਦਾਂਗੇ। ਪੈ ਜੂਗਾ ਕਿਸੇ ਪਤੰਗ ਨਾਲ ਲੱਗਾ ਰੱਖਣਾ, ਛੱਡ ਦੇਣਾ।
ਤਾਂ ਅੱਛਾ ਰਸਤਾ ਵਿੱਚ ਉੱਤੇ ਉਹਨਾਂ ਦਾ।
ਇਹਦਾ ਵੱਢਣਾ ਪਤੰਗ। ਉਹ ਇਹਦਾ ਪਤੰਗ ਵੱਢਣਾ, ਨਹੀਂ ਆਉਣੀ।
ਕਿਹਦਾ?
ਉਹਦਾ। ਥੱਲ ਦੋ। ਥੱਲੋਂ, ਥੱਲੋਂ ਇਹਨੂੰ। ਕਿਹੜਾ?
ਉਧਰ ਪ੍ਰਭੂ ਫੋਨ ਕਰ ਦਿੰਦਾ ਕਰ ਮੈਂ ਤੇ ਪਤੰਗ ਦੇ
ਪਤੰਗ।
ਰੱਬ ਦੀ ਵੀਡੀਓ ਬਣੀ ਵੀ ਹੈ।
ਲੈ।
ਹਾਂ, ਮੈਂ ਤਾਂ ਆਪਣੇ ਲੈ ਕੇ ਆਇਆ ਕਹਿੰਦਾ।
ਅੱਛਾ।
ਮੈਂ ਕੋਈ ਗੱਲ ਨਹੀਂ।
ਵੀਰੇ, ਮੈਂ ਪਟਾਕੇ ਲੈ ਕੇ ਆਇਆ ਮੋਟੇ।
ਮੈਨੂੰ ਫੋਨ ਕਰਦਾ ਤਾ ਵੀਰੇ, ਪਤੰਗ ਚਾਹੀਦਾ। ਮੈਂ ਪਹਿਲਾਂ ਵਾਲੇ ਕਹਿੰਦਾ ਵੱਢੇ ਗਏ, ਮੈਂ ਲੈ ਜਾ ਭਾਈ ਆ ਕੇ।
ਉਹ ਗੋਲੂ ਟਾਪ ਫੋਨ ਕਰਦਾ, ਵੀਰੇ ਪਤੰਗ ਲੈਣੇ ਆ। ਐਂ ਗੋਲੂ।
ਤੂੰ ਮੈਨੂੰ ਕਹਿੰਦਾ ਹੈਪੀ ਹੋਏ, ਮੈਂ ਹਾਂ, ਕਹਿੰਦਾ ਹਵਾ ਹੁਵਾ ਨੂੰ ਕਿੱਧਰ ਨੂੰ ਹੋਰ ਨੂੰ ਕਰਦੇ।
ਲਾ ਲਾ ਹੁਣ।
ਇਹ ਨਾ ਖੜਦੇ ਕੰਮ ਖਰਾਬ ਤਾਂ।
ਮੈਂ ਨਾ ਫਰਦੇ ਤੇ ਲਾਈਨਾਂ ਪਾ ਦਿੰਦੇ ਉਹਨੂੰ ਤਾਂ।
ਸਮਾਨ ਪਾਇਆ ਉਹਨਾਂ ਨੂੰ ਅੱਧਾ।
ਵਾਹ ਦੇਖਾ, ਸਾਰੀ ਡੋਰ ਵਿੱਚ ਰਹਿਣੀ ਤੀ ਨਹੀਂ ਇਹ। ਪਾਤੀ ਪੈਰਾਂ 'ਚ ਇਹ ਵੱਢ ਦਿੰਦੀ ਭੈਣ ਚੋ ਪੈਰ।
ਇਹਦਾ ਢੇੜ ਦੀ ਬੰਦੇ ਨੂੰ, ਇਹ ਤਾਂ ਹੁਣ ਵੀ ਖਰਾਬ ਕਰਦੀ ਜੇ ਆਪਾਂ ਅੰਦਰ ਇਹ ਰੂਹ ਕੁਛ ਪਾਉਨੇ ਆ ਨਾ।
ਹੋਰ।
ਸਪਰੇਅ ਕਰਾਉਣੀ ਹੈ ਜੀ ਕਣਕ ਤੇ।
ਕਣਕ ਤੇ ਸਪਰੇਅ ਕਰਾਉਣੀ ਹੈ, ਪੰਪ ਵਾਲਿਆਂ ਦੇ ਵਿਚਾਰਿਆਂ ਦੇ ਪੈਰਾਂ ਤੇ ਵੱਢ ਦੂ।
ਪੈਰ ਵੱਢ ਸਕਦੀ ਹੈ।
ਉਹ ਤਾਂ ਕਹਿੰਦੇ ਨੇ ਆਇਆ ਜੀ। ਸਾਡਾ ਤਾਂ
ਵੱਢ ਵੱਢ ਗਿਆ, ਛੱਪੜੀ ਵਾਲੀ ਆ, ਭੱਜ।
ਉਹ ਨਾਲੇ ਪਿਆ ਬਰੌਂਟੇ ਦੇ।
ਰੋਟੀ ਲਵੇ।
ਹੌਲੀ ਆਓ।
ਉਹ ਜਿਹੜੀ ਗਿਰਦਾ ਵਾ ਜਿਹੜੀ ਇੱਕ ਦਾ ਇਹ।
ਇਹਨੂੰ ਕਹਿੰਦਾ ਪਤੰਗ ਰੱਖਿਆ ਕਰਾਂ, ਦੂਈ ਵਾਰ ਨੂੰ ਕਹਿੰਦਾ ਮੈਂ ਤਾਂ ਥੱਕ ਗਿਆ।
ਉਹ ਥੱਕ ਗਿਆ ਨਾ ਮੇਰਾ।
ਕਹਿੰਦਾ ਮੈਂ ਆਉਣਾ, ਤੁਸੀਂ ਪਤੰਗ ਲੈ ਕੇ ਫਿਰ ਭੇਜ ਦਿੰਦੇ ਹੋ।
ਆ ਮੈਂ ਮਜ਼ਾ ਆਉਂਦਾ। ਉਹ ਉੱਪਰਲੀ ਹਵਾ ਚੱਲਿਆ ਤਾਂ, ਉਹ ਉੱਪਰਲੀ ਹਵਾ ਚੱਲਿਆ ਤਾਂ।
ਜਾਣ ਦੇ, ਜਾਣ ਦੇ, ਗਾਹਾਂ ਨਹੀਂ ਆਪਾਂ ਕੋਈ ਛੇੜ।
ਨਾ, ਨਾ, ਉੱਪਰਲੀ ਹਵਾ ਚੱਲਿਆ ਤਾਂ।
ਕਣਕ ਦਾ ਬਚਾਅ ਹੋ ਰਿਹਾ ਅੱਜ।
ਥੱਕਦੇ ਨਹੀਂ ਹੈਗੇ ਹੈ, ਚੜਾਉਣ ਲੱਗੇ ਵੀ।
ਉਹ ਦੇਖ ਕੀ ਕਰ ਰਿਹਾ।
ਆ ਹੁਣ ਫੇਰ ਚਾਵਣ ਲੱਗੇ, ਸ਼ਾਮ ਜੀ ਹੋ ਰਹੀ ਹੈ।
ਆਓ ਆ ਗਿਆ ਲੱਖਾ ਪੰਚ। ਆ ਜਾ, ਆ ਜਾ।
ਹਾਂ, ਹਾਂ, ਪਰਲੀ ਸਾਈਡ ਨੇ। ਉਹ ਪਰਾਂ ਆ ਰਹੇ ਨੇ ਦੋ ਬਈ ਓਏ।
ਆ ਜਾ ਕਰਨਾ ਉਧਰ ਵੀਰੇ।
ਹੱਥ 'ਚ ਫੜ ਲਿਆ, ਹੱਥ ਕੋਲੋਂ ਡੋਰ ਵੀ ਨਾਲੇ ਫੜ ਲਿਆ।
ਆ ਗਿਆ, ਉੱਪਰ ਹੀ ਆ ਗਏ।
ਡੋਰ ਫੜ ਲਈ, ਵਿੱਚ ਨਾ ਛੱਡੀਂ।
ਇਹਦੀ ਡੋਰ ਦੇਖ ਲਓ। ਜੱਬੇ ਗਾਲ ਕਰਕੇ ਇੱਧਰ ਨੂੰ ਕਰ ਲੈ। ਬਾਹਰ ਰਹਿਣ ਦੇ, ਪਰਾਂ ਲੰਘ ਗਿਆ ਓਏ। ਇਹਦੇ ਨਾਲ ਡੋਰ ਖਾਸੀ ਆ ਓਏ। ਫੜ ਲਈ, ਫੜ ਲਈ ਕਿਸੇ ਨੇ।
ਅਜੇ ਤਾਂ ਨਹੀਂ। ਉਹ ਉੱਥੇ ਬਾਬੇ ਦੇ, ਉਹ ਦੇਖ ਨਲਕੇ ਕੋਲ ਐਡੇ, ਉਹ ਉੱਥੇ ਢੇਰ ਲਾ ਕੇ ਆਏ ਇੰਨਾ ਹੀ।
ਇੱਧਰ ਵੱਧ ਚੜ੍ਹ ਰਹੇ ਨੇ, ਇੱਧਰ ਘੱਟ ਨੇ ਹੁਣ।
ਕਿੱਧਰ?
ਹਾਂ, ਇੱਥੇ ਬਹੁਤ ਹੋ ਗਏ। ਇਹ ਕੁੱਕਾ ਬਹੁਤ ਮਾਰਦੇ ਨੇ ਇੱਕ ਤਾਂ।
ਹਾਂ, ਡੈਕ ਚੱਲ ਰਹੇ ਨੇ। ਉਹ ਹੱਥ 'ਚ ਚੱਕ ਲਿਆ, ਤੂੰ ਜਰਾ ਬਣਾ ਲਈ। ਆਹ ਦੇਖ ਲੈ, ਪਜੈਰੋ ਵਾਲੇ ਗਾਣੇ ਚੱਲਦੇ ਨੇ ਕਿ ਨਹੀਂ?
ਤੇ ਵਿਆਹ ਵਾਲੇ ਨੇ ਬਹੁਤ ਪੁਰਾਣੇ ਗਾਣੇ।
ਦੇਸੀ ਗੰਨ।
ਤੇ ਵਿਆਹ ਨੂੰ ਆਏ ਤੇ ਯਾਰ।
ਕੌਣ?
2009 ਚ, ਪਤਾ ਨਹੀਂ 10 ਚ।
ਇਹ ਗੀਤ ਨਾ?
ਬਹੁਤ ਪੁਰਾਣੇ ਗਾਣੇ।
ਬਹੁਤ ਚੱਲਦੇ ਨੇ ਇਹ। ਉਹ ਕਿੱਥੇ ਪਾ ਕੇ ਚੱਲਦੇ ਨੇ ਪਤੰਗ?
ਕਣਕ ਨਹੀਂ, ਮੋਹ ਮੱਚ।